ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਮਕਾਨ ਲੈ ਕੇ ਆਏ ਹਾਂ, ਜੋ ਕਿ ਇੱਕ ਛੋਟੇ ਪਰਿਵਾਰ ਵਾਸਤੇ, ਛੋਟੀ ਫੈਮਿਲੀ ਵਾਸਤੇ ਸਵਰਗ ਹੈ ਦੋਸਤੋ, ਸਵਰਗ ਤੋਂ ਘੱਟ ਨਹੀਂ ਹੈਗਾ। ਆਪਾਂ ਨੂੰ ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਊਗਾ। ਬਹੁਤ ਦਿਲ ਲੱਗਦਾ ਹੁੰਦਾ ਇਹ ਜਿਹੇ ਘਰਾਂ ਦੇ ਵਿੱਚ ਤੇ ਬਹੁਤ ਘੱਟ ਘਰ ਰਹਿ ਗਏ ਨੇ ਇਦਾਂ ਦੇ। ਅੱਜ ਕੱਲ੍ਹ ਲੋਕਾਂ ਨੇ ਦੋ ਦੋ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਛੱਤ ਲੀਆਂ, ਪਰ ਇਸ ਘਰ ਦਾ ਕੋਠੀਆਂ ਰੀਸ ਨਹੀਂ ਕਰਦੀਆਂ ਦੋਸਤੋ ਇਸ ਘਰ ਦੀ। ਤੇ ਬਹੁਤ ਹੀ ਵਧੀਆ ਜੀ ਲੱਗਦਾ ਘਰ ਦੇ ਵਿੱਚ, ਰੌਣਕ ਹੈਗੀ। ਸੋ ਤੁਹਾਨੂੰ ਆਪਾਂ ਸਾਰਾ ਘਰ ਦਿਖਾਵਾਂਗੇ। ਬਹੁਤ ਵਧੀਆ ਤਰੀਕੇ ਨਾਲ ਸਜਾਵਟ ਕੀਤੀ ਹੋਈ ਹੈ ਘਰ ਦੀ। ਛੋਟਾ ਜਿਹਾ ਘਰ ਹੈ ਦੋ ਕਮਰਿਆਂ ਵਾਲਾ। ਤੇ ਇੱਧਰ ਜੋ ਤੁਸੀਂ ਵੇਖ ਰਹੇ ਹੋ ਫਰੰਟ ਤੇ, ਜੋ ਕਿ ਪਿੱਛੇ ਕੰਧੋਲੀ ਆ, ਉਦੋਂ ਮੂਹਰੇ ਜੋ ਜੋ ਵਿਹੜੇ ਦੇ ਵਿੱਚ ਬਣਿਆ ਹੋਇਆ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਇੱਧਰ ਵਾਸ਼ਰੂਮ ਬਣੇ ਹੋਏ ਨੇ ਜੋ ਕਿ ਆਰਜੀ, ਤੇ ਉਸ ਦੇ ਨਾਲ ਹੀ ਇੱਕ ਬਰਾਂਡਾ ਬਣਾਇਆ ਹੋਇਆ ਛੋਟਾ ਜਿਹਾ। ਆ ਵੇਖੋ ਮੋਟਰਸਾਈਕਲ ਖੜਿਆ ਤੇ ਇੱਕ ਦੋ ਸਮਾਨ ਢੋਲ ਢੂਲ ਪਏ ਨੇ, ਕਣਕ ਵਾਲੇ ਸਮਾਨ ਪਿਆ ਬਾਈ ਹੋਰਾਂ ਦਾ। ਤੇ ਬਾਕੀ ਵਿਹੜੇ ਦੇ ਵਿੱਚ ਇੱਟ ਲੱਗੀ ਹੋਈ ਹੈ। ਤੇ ਉੱਪਰ ਤੁਸੀਂ ਵੇਖਦੇ ਹੋ, ਉੱਪਰ ਲੈ ਕੇ ਚੱਲਦੇ ਹਾਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਵਾਰ ਵਿਹੜੇ ਦੇ ਵਿੱਚ ਝਾਤੀ ਮਾਰ ਲਓ, ਜੋ ਕਿ ਬੂਟੇ ਵੀ ਲਾਏ ਹੋਏ ਨੇ ਬਾਈ ਨੇ, ਗਰੀਨਰੀ ਵੀ ਹੈਗੀ ਹੈ ਘਰ ਦੇ ਵਿੱਚ ਤੇ ਬਹੁਤ ਹੀ ਸ਼ੌਕੀਨੀ ਨਾਲ ਸ਼ੌਕੀਨ ਘਰ ਬਣਾਇਆ ਹੋਇਆ ਦੋਸਤੋ। ਬਹੁਤ ਸੋਹਣਾ ਪੇਂਟ ਵਗੈਰਾ, ਕਲਰ ਮੈਚਿੰਗ ਬਹੁਤ ਸੋਹਣੀ ਹੈ ਪਿਆਰੀ ਜੀ। ਬਾਹਲੇ ਭੁਣ ਤੇ ਪੇਂਟ ਵਗੈਰਾ ਦੇ ਕਲਰ ਵੀ ਨਹੀਂ ਕੀਤੇ ਕਿ ਭਾਂਤ ਭਾਂਤ ਦੇ ਕਲਰ ਕੀਤੇ ਪਏ ਨੇ। ਸੋ ਤਿੰਨ ਸਟੈਪ ਦਿੱਤੇ ਹੋਏ ਨੇਗੇ ਇਹ, ਆਹ ਦੇਖ ਸਕਦੇ ਹੋ ਤੁਸੀਂ, ਵਿਹੜੇ ਨਾਲੋਂ ਉੱਚਾ ਆਪਾਂ ਉੱਪਰ ਆ ਚੁੱਕੇ ਆਂਗੇ, ਜੋ ਕਿ ਇੱਥੇ ਕੰਧੋਲੀ ਕੱਢੀ ਹੋਈ ਹੈ ਤੇ ਅੰਦਰ ਛੋਟਾ ਫ ਦੂਸਰਾ ਫਰਸ਼ ਲਾਇਆ ਹੋਇਆ ਟੁਕੜੀ ਵਾਲਾ, ਜੋ ਕਿ ਪੱਥਰ ਤੇ ਪੌੜੀ ਹੈ ਜਿਹੜੀ ਉਹ ਬਾਹਰ ਦੀ ਚੜਾਈ ਹੋਈ ਹੈਗੀ, ਆ ਵੇਖ ਸਕਦੇ ਹੋ ਤੁਸੀਂ। ਤੇ ਇੱਧਰ ਸ਼ਟਰ ਚੜੇ ਹੋਏ ਨੇ ਸਾਈਡ ਤੇ, ਜਿਨ੍ਹਾਂ ਦੇ ਵਿੱਚ ਕਿ ਆਪਣਾ ਇੱਕ ਆਰਜੀ ਚੁੱਲ੍ਹਾ ਚੌਂਕਾ ਗਾ। ਇੱਥੇ ਦੋਸਤੋ ਕੰਧੋਲੀ ਦੇ ਇਹ ਅੰਦਰ ਹੀ ਆ ਗਿਆ ਤੇ ਸਾਹਮਣੇ ਉਧਰ ਇੱਕ ਵਾਸ਼ ਬੇਸਿਨ ਲੱਗਿਆ ਹੋਇਆ ਹੈਗਾ। ਤੇ ਇੱਥੇ ਚੁੱਲ੍ਹੇ ਚੌਂਕੇ ਦਾ ਬਾਹਰਲਾ ਸਿਸਟਮ ਹੈਗਾ, ਜੋ ਕਿ ਇੱਧਰ ਦੂਸਰੀ ਸਾਈਡ ਆਪਾਂ ਦਿਖਾਉਣੇ ਆ ਤੁਹਾਨੂੰ, ਲੈਫਟ ਸਾਈਡ ਤੇ ਵਾਸ਼ਰੂਮ ਟੋਇਲਟ ਬਣਿਆ ਹੋਇਆ ਹੈਗਾ, ਜਿਸ ਨੂੰ ਕਿ ਗੋਲਾਈ ਦਿੱਤੀ ਹੋਈ ਆ ਬਾਹਰ ਨੂੰ, ਬਹੁਤ ਸੋਹਣੀ ਲੁੱਕ ਦੇ ਰਹੀ ਹੈ ਮਕਾਨ ਨੂੰ ਇਹ। ਤੇ ਸਾਹਮਣੇ ਵਿਚਾਲੇ ਵਾਸ਼ ਬੇਸਿਨ ਹੈਗਾ, ਆ ਵੇਖ ਸਕਦੇ ਹੋ ਤੁਸੀਂ। ਜਿਹੜਾ ਤੁਸੀਂ ਇਹ ਮਕਾਨ ਹੈ ਦੋਸਤੋ, ਘੱਟੋ ਘੱਟ ਇਹ ਬਾਈ ਹੋਰਾਂ ਦੇ ਦੱਸਣ ਮੁਤਾਬਕ ਬਾਰਾਂ ਤੋਂ ਪੰਦਰਾਂ ਸਾਲਾਂ ਦਾ ਬਣਿਆ ਹੋਇਆ। ਤੇ ਇਹ ਜਿਹੜੇ ਵਾਸ਼ਰੂਮ ਆ ਇਕੱਲੇ ਇਹ ਨਵੇਂ ਬਣਾਏ ਨੇ ਬਾਈ ਹੋਰਾਂ ਨੇ। ਤੇ ਇੱਥੇ ਕਪਬੋਰਡ ਵਗੈਰਾ ਬਣਾਇਆ ਹੋਇਆ ਹੈਗਾ ਵਾਸ਼ ਬੇਸਿਨ ਕੋਲੇ, ਇੱਕ ਇੱਕ ਸਾਈਡ ਸੀਟ ਵਗੈਰਾ ਵੀ ਲੱਗੀ ਹੋਈ ਹੈ ਤੇ ਵਾਸ਼ਰੂਮ ਹੈਗਾ, ਪਾਰਟੀਸ਼ਨ ਕੀਤੀ ਹੋਈ ਹੈ ਇੱਥੋਂ, ਉਹ ਦੇਖ ਸਕਦੇ ਹੋ ਤੁਸੀਂ ਸ਼ੀਸ਼ੇ ਨਾਲ, ਗਲਾਸ ਨਾਲ। ਬਹੁਤ ਹੀ ਸੋਹਣੇ ਤਰੀਕੇ ਨਾਲ ਘਰ ਸਜਾ ਕੇ ਰੱਖਿਆ ਵੀਰਾਂ ਨੇ ਤੇ ਛੋਟੇ ਪਰਿਵਾਰ ਵਾਸਤੇ ਬਹੁਤ ਹੀ ਘੱਟ ਖਰਚੇ ਦਾ ਬਹੁਤ ਹੀ ਸੋਹਣਾ ਘਰ ਬਣਿਆ ਹੋਇਆ, ਮਕਾਨ ਬਣਿਆ ਹੋਇਆ। ਸੋ ਇਸੇ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਬੰਦੇ ਦੀ ਇੱਕ ਇੱਛਾ ਹੁੰਦੀ ਹੈ, ਹੈ ਨਾ, ਵਿੱਚ ਹਰ ਇੱਕ ਬੰਦਾ ਤਿੰਨ ਮੰਜ਼ਲੀ ਦੋ ਮੰਜ਼ਲੀ ਕੋਠੀ ਨਹੀਂ ਪਾ ਸਕਦਾ, ਤਾਂ ਇੱਦਾਂ ਦਾ ਆਪਾਂ ਘਰ ਬਣਾ ਸਕਦੇ ਹਾਂ ਦੋਸਤੋ। ਅਤੇ ਬਹੁਤ ਹੀ ਸੋਹਣਾ ਮਕਾਨ ਹੈਗਾ, ਆਹ ਵੇਖ ਸਕਦੇ ਹੋ ਤੁਸੀਂ। ਜਾਲੀ ਵਗੈਰਾ ਲੱਗੀ ਹੋਈ ਹੈਗੀ, ਇਹ ਪਹਿਲਾਂ ਦੀ ਲੱਗੀ ਹੋਈ ਹੈ, ਕੋਈ ਹੁਣ ਨਹੀਂ ਲਾਈ ਹੈਗੀ ਕਿ ਹੁਣ ਜਾਲੀਆਂ ਆ ਰਹੀਆਂ ਨੇ। ਇਹ ਦੋਸਤੋ ਪੁਰਾਣੀ ਜਾਲੀ ਹੈਗੀ। ਅਤੇ ਸਾਹਮਣੇ ਜੋ ਗੇਟ ਹੈਗੇ ਬਰਾਂਡਿਆਂ ਦੇ, ਇਹ ਇਹ ਐਲੂਮੀਨੀਅਮ ਨਾਲ ਭਰੇ ਹੋਏ ਨੇ ਬਾਈ ਹੋਰਾਂ ਨੇ।
ਸੋ ਦੋਸਤੋ ਇੱਧਰ ਕਿਚਨ ਬਣਿਆ ਹੋਇਆ, ਜੋ ਕਿ ਆ ਵੇਖ ਸਕਦੇ ਹੋ ਤੁਸੀਂ, ਕਾਫੀ ਸਪੇਸ ਹੈ ਕਿਚਨ ਦੇ ਵਿੱਚ।
ਜੋ ਸੈਲਫ ਵਗੈਰਾ ਪਾਈ ਹੋਈ, ਆਪਣੇ ਪੁਰਾਣੇ ਜੋ ਤਰੀਕੇ ਹੁੰਦੇ ਸੀ ਇਦਾਂ ਹੀ ਸੈਲਫਾਂ ਪਾਈਆਂ ਹੁੰਦੀਆਂ ਸੀਗੀਆਂ। ਹੁਣ ਤਾਂ ਨਵੀਆਂ ਮਕਾਨਾਂ ਦੇ ਵਿੱਚ ਕਪਬੋਰਡ ਵਗੈਰਾ ਬਣਦੇ ਨੇ। ਸੋ ਇਹ ਬਹੁਤ ਵਧੀਆ ਡਿਜ਼ਾਈਨ ਆ ਦੋਸਤੋ। ਨੀਚੇ ਵੀ ਵਿਖਾ ਦਿਓ ਬਾਈ, ਬਹੁਤ ਵਧੀਆ ਸੈਲਫ ਦੇਖੋ, ਭਾਂਡੇ ਭੁੰਡੇ ਵਗੈਰਾ ਰੱਖਣ ਵਾਸਤੇ ਬਹੁਤ ਵਧੀਆ ਸਫਾਈ ਨਾਲ ਕੰਮ ਕੀਤਾ ਹੋਇਆ ਬਾਈ ਹੋਰਾਂ ਨੇ। ਸੋ ਬਹੁਤ ਹੀ ਵਧੀਆ ਮੇਨਟੇਨ ਕੀਤਾ ਹੋਇਆ ਕੰਮ ਨੂੰ ਦੋਸਤੋ, ਬਹੁਤ ਵਧੀਆ ਤਰੀਕੇ ਨਾਲ। ਸੋ ਆਜੋ ਅੰਦਰ ਲੈ ਕੇ ਚੱਲਦੇ ਹਾਂ ਆਪਾਂ, ਅੰਦਰੋਂ ਦਿਖਾਉਣੇ ਆ ਤੁਹਾਨੂੰ। ਆਜੋ ਬਾਈ, ਇੱਧਰ ਦਿਖਾ ਦਿਓ। ਸੋ ਇਹ ਬਰਾਂਡਾ ਬਣਿਆ ਹੋਇਆ ਛੋਟਾ ਜਿਹਾ, ਜੋ ਕਿ ਇਹ ਛੋਟੇ ਪਰਿਵਾਰ ਵਾਸਤੇ ਬਹੁਤ ਹੀ ਵਧੀਆ ਮਕਾਨ ਬਣਿਆ ਹੋਇਆ ਦੋਸਤੋ। ਸੋ ਸਾਹਮਣੇ ਦੇਖ ਰਹੇ ਹੋ ਤੁਸੀਂ, ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਇੱਧਰ ਲੈਫਟ ਸਾਈਡ, ਰਾਈਟ ਸਾਈਡ ਤੇ ਸੌਰੀ। ਆ ਵੇਖ ਲਓ ਦੋਸਤੋ, ਇਸ ਦੇ ਵਿੱਚ ਹੀ ਇੱਕ ਸਟੋਰ ਦਿੱਤਾ ਹੋਇਆ, ਜੋ ਕਿ ਇੱਧਰ ਸਟੋਰ ਦਿਖਾ ਦਿਓ ਪਹਿਲਾਂ ਬਾਈ। ਉੱਤੇ ਸੈਲਫ ਵਗੈਰਾ ਪਾਈ ਹੋਈ ਆ ਦੋਸਤੋ, ਕਾਫੀ ਸਮਾਨ ਰੱਖ ਸਕਦੇ ਹਾਂ ਆਪਾਂ। ਆ ਵੇਖੋ, ਬਹੁਤ ਹੀ ਪਿਆਰਾ ਮਕਾਨ ਹੈ ਦੋਸਤੋ। ਸੋ ਜਿੰਨਾ ਜਿੰਨਾ ਭਰਾਵਾਂ ਨੂੰ ਪਸੰਦ ਆਊਗਾ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਇਦਾਂ ਦੇ ਹਰ ਰੋਜ਼ ਤੁਹਾਡੇ ਵਾਸਤੇ ਆਪਾਂ ਮਕਾਨ ਲੈ ਕੇ ਆਉਣੇ ਆ। ਆਹ ਵੇਖ ਸਕਦੇ ਹੋ ਤੁਸੀਂ, ਕਪਬੋਰਡ ਵਗੈਰਾ ਬਣੇ ਹੋਏ ਨੇਗੇ, ਅਲਮਾਰੀਆਂ, ਜੋ ਕਿ ਕੱਪੜਾ ਲੀੜਾ ਆਪਾਂ ਸਾਂਭ ਸਕਦੇ, ਤੇ ਫਿਰ ਵੀ ਕਾਫੀ ਸਪੇਸ ਬਚੀ ਹੋਈ ਹੈਗੀ ਕਮਰੇ ਦੇ ਵਿੱਚ। ਕਾਫੀ ਖੁੱਲਾ ਮਕਾਨ ਬਣਿਆ ਹੋਇਆ ਦੋਸਤੋ, ਛੋਟੇ ਪਰਿਵਾਰ ਵਾਸਤੇ ਬਹੁਤ ਵਧੀਆ ਡਿਜ਼ਾਈਨ ਹੈਗਾ। ਜੋ ਕਿ ਇੱਧਰ ਦੂਸਰਾ ਰੂਮ ਦਿਖਾਉਣਾ ਤੁਹਾਨੂੰ ਆਪਾਂ, ਆਜੋ। ਇਹ ਦੂਸਰਾ ਬੈੱਡਰੂਮ ਹੈ, ਆ ਵੇਖੋ, ਜੋ ਕਿ ਇੱਧਰ ਵਾਲਪੇਪਰ ਵਗੈਰਾ ਲਗਾਇਆ ਹੋਇਆ ਬਾਈ ਨੇ ਤੇ ਵਾਲਪੇਪਰ ਦੀ ਡਾਊਨ ਸੀਲਿੰਗ ਵਗੈਰਾ ਕਰਾਈ ਹੋਈ ਆ। ਰੂਮ ਵਧੀਆ। ਇੱਧਰ ਅਲਮਾਰੀ ਵੀ ਦਿੱਤੀ ਹੋਈ ਹੈ ਇੱਕ, ਜੋ ਕਿ ਕਪਬੋਰਡ ਵੀ ਕਹਿ ਸਕਦੇ। ਸੋ ਅਲਮਾਰੀ ਇਹ ਕੰਧਾਂ ਕੱਢੀਆਂ ਹੁੰਦੀਆਂ ਸੀਮੈਂਟਡ, ਤੇ ਫਰੰਟ ਤੇ ਸਿਰਫ ਕਵਰ ਕੀਤਾ ਹੋਇਆ ਇਸ ਨੂੰ। ਸੋ ਵੇਖ ਸਕਦੇ ਹੋ ਦੋਸਤੋ, ਕਿਵੇਂ ਲੱਗਿਆ ਮਕਾਨ? ਬਹੁਤ ਸੋਹਣਾ ਮਕਾਨ ਹੈ। ਤੇ ਇਹ ਜੋ ਤੁਸੀਂ ਦੇਖ ਸਕਦੇ ਹੋ, ਬਾਈ ਸਿੱਧੂ ਮੂਸੇਵਾਲੇ ਦੀ ਪਿੱਕ ਬਣਾਈ ਹੋਈ ਹੈ ਵੀਰ ਨੇ। ਇਹ ਆਰਟਿਸਟ ਹੈ ਵੀਰ ਤੇ ਆਰਟਿਸਟ ਦਾ ਕੰਮ ਕਰਦਾ ਇਹ। ਬਹੁਤ ਜ਼ਿਆਦਾ ਹੋਰ ਵੀ ਪਿਕਸ ਬਣਾਈਆਂ ਹੋਈਆਂ ਬਾਈ ਨੇ। ਆਪਾਂ ਇਹਨਾਂ ਦਾ ਅਲੱਗ-ਅਲੱਗ ਦੂਸਰੀਆਂ ਵੀਡੀਓ ਵੀ ਪਾਵਾਂਗੇ ਆਪਾਂ ਬਾਈ ਦੀਆਂ। ਸੋ ਦੇਖ ਸਕਦੇ ਹੋ ਤੁਸੀਂ ਦੋਸਤੋ, ਇਹਨਾਂ ਨੇ ਹੱਥੀਂ ਕੰਮ ਕੀਤਾ ਹੋਇਆ। ਇਹ ਪਏ ਨੇ ਜੋ ਬਰੱਸ਼ ਵਗੈਰਾ, ਹੱਥੀਂ ਕੰਮ ਕਰਦੇ ਆ ਵੀਰ। ਬਹੁਤ ਸੋਹਣੀ ਕਲਾ ਹੈਗੀ ਭਰਾ ਦੇ ਵਿੱਚ, ਇਹ ਹਰ ਇੱਕ ਦੀ ਕਲਾ ਨਹੀਂ ਹੁੰਦੀ ਦੋਸਤੋ। ਇੱਥੇ ਸਪੈਸ਼ਲ ਟੇਬਲ ਬਾਕਸ ਲਗਾਇਆ ਹੋਇਆ ਜੋ ਬਾਈ ਨੇ, ਆ ਦੇਖੋ, ਜੋ ਆਰਟਿਸਟ ਵਗੈਰਾ ਲਗਾਉਂਦੇ ਨੇ। ਸੋ ਕਿਵੇਂ ਲੱਗਿਆ ਦੋਸਤੋ ਮਕਾਨ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇਦਾਂ ਦੇ ਪਿਆਰੇ ਪਿਆਰੇ ਛੋਟੇ ਮਕਾਨ ਲੈ ਕੇ ਆਉਣੇ ਆ।
ਸੋ ਆਪਾਂ ਨੂੰ ਆਸ ਹੈ ਕਿ ਤੁਹਾਨੂੰ ਇਹ ਘਰ ਜ਼ਰੂਰ ਪਸੰਦ ਆਊਗਾ ਦੋਸਤੋ। ਜਿਨ੍ਹਾਂ ਨੂੰ, ਜਿਹੜੇ ਵੀਰਾਂ ਨੂੰ ਪਸੰਦ ਆਇਆ ਇਹ ਘਰ, ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕਿਸੇ ਨੇ ਮਕਾਨ ਬਣਾਉਣਾ ਹੁੰਦਾ, ਆਈਡੀਆ ਆ ਜਾਂਦਾ ਹੁੰਦਾ ਕੋਈ ਨਾ ਕੋਈ। ਤੇ ਇਸ ਤਰ੍ਹਾਂ ਦੇ ਨਵੇਂ-ਨਵੇਂ ਹੋਰ ਵੀ ਮਕਾਨ ਵੇਖਣ ਲਈ ਆਪਣੇ YouTube channel Punjab P B ਇਕੱਤੀ ਨੂੰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਆਪਾਂ ਤੁਹਾਡੇ ਵਾਸਤੇ ਨਵੀਆਂ-ਨਵੀਆਂ ਕੋਠੀਆਂ ਤੇ ਘਰਾਂ ਦੇ ਡਿਜ਼ਾਈਨ ਲੈ ਕੇ ਆਉਣੇ ਆ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।